ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਭੈਣ ਕੋਲ ਆਪਾਂ 4-5 ਦਿਨ ਪਹਿਲਾਂ ਵੀ ਵੀਡੀਓ ਬਣਾਈ ਸੀ, ਪਹਿਲਾਂ ਵਾਲੇ ਸਾਰੇ ਮਾਲ ਵਿਕ ਗਿਆ ਜੀ। ਅੱਜ ਆਪਾਂ ਦੂਜੀ ਵਾਰ ਭੈਣ ਦੀ ਵੀਡੀਓ ਫੇਰ ਬਣਾ ਰਹੇ ਹਾਂ। ਵੱਧ ਜਾਣਕਾਰੀ ਲਵਾਂਗੇ ਆਪਾਂ ਭੈਣ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਭੈਣ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਭੈਣ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਨਾਮ ਵੀਰੇ ਨਿਰਮਲ ਕੌਰ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਹਾਂਜੀ, ਠੀਕ ਹੈ ਜੀ। ਅੱਜ ਭੈਣੇ ਆਪਣੇ ਕੋਲ ਗਾਵਾਂ ਕਿੰਨੀਆਂ ਵਿਕਾਊ ਜੀ?
ਗਾਵਾਂ ਵੀਰੇ 12 ਗਾਈਆਂ ਆਪਣੇ ਕੋਲ।
12। ਠੀਕ ਹੈ ਜੀ। ਆਪਾਂ ਕਿਹੜੀ ਸਾਈਡ ਤੋਂ ਚਾਲੂ ਕਰੀਏ ਪਹਿਲਾਂ? ਇਧਰਲੀ ਸਾਈਡ ਤੋਂ। ਹਾਂਜੀ, ਪਹਿਲਾਂ ਭੈਣੇ ਪਹਿਲੀ ਗੱਲ ਦੀ ਗਾਂ ਦੀ ਦੱਸੋ ਜਾਣਕਾਰੀ ਭੈਣ ਪਹਿਲੀ।
ਇਹ ਵੀਰੇ 10 ਦਿਨ ਲੈਂਦੀ ਸੂਣ ਦੇ ਤੇ 37,000 ਰੁਪਏ ਦਾ ਰੇਟ ਹੈ।
ਹਾਂਜੀ, 37,000 ਰੇਟ ਆ। ਫੇਸ ਕੁਆਲਿਟੀ ਦੇਖ ਸਕਦੇ ਹੋ। 10 ਦਿਨ ਲੈਂਦੀ ਆ। ਤੋਰਾ ਤਾਰਾ ਭੈਣੇ ਓਕੇ ਜਮਾ?
ਉਹ ਜਮਾ ਓਕੇ।
ਠੀਕ ਹੈ ਜੀ। ਦੂਜੀ ਨੰਬਰ ਦਾ ਦੱਸੋ ਜੀ।
ਦੂਜੀ ਵੀਰੇ 9 ਕਿਲੋ ਦੁੱਧ ਦਿੰਦੀ ਹੈ, 32,000 ਰੁਪਏ ਰੇਟ ਹੈ।
ਹਾਂਜੀ, ਤੇ ਟੀਕਾ ਟੂਕਾ?
ਟੀਕਾ ਨਹੀਂ ਭਰਾਇਆ ਵੀਰੇ।
ਠੀਕ ਹੈ ਜੀ। ਲੋ ਭਰਾ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਹਾਂਜੀ ਭੈਣ ਜੀ, 3 ਨੰਬਰ।
3 ਨੰਬਰ ਵੀਰੇ 10 ਕਿਲੋ ਦੁੱਧ ਦਿੰਦੀ ਹੈ, 4 ਮਹੀਨਿਆਂ ਦੀ ਗੱਭਣ, ਚੌਥਾ ਮਹੀਨਾ ਲੱਗਿਆ ਹੋਇਆ ਹੈ।
ਠੀਕ ਹੈ ਜੀ। ਤੋਕੜ ਗੱਭਣ।
ਹਾਂ,
ਲੋ ਭਰਾ, ਰੇਟ ਇਹਦਾ ਦੱਸ ਦਿਓ ਜੀ ਭੈਣ ਜੀ।
ਰੇਟ ਵੀਰੇ 45 ਦੀ ਛੱਡਾਂਗੇ।
45 ਦੀ ਛੱਡਾਂਗੇ। ਤੋਰਾ ਤਾਰਾ ਭਰਾ ਓਕੇ ਆ, ਠੀਕ ਹੈ ਨਾ। ਹਾਂਜੀ, 4 ਨੰਬਰ ਦਾ ਦੱਸੋ ਜੀ।
ਇਹ ਵੀਰੇ 5 ਮਹੀਨਿਆਂ ਦੀ ਗੱਭਣ ਤੇ 8 ਕਿਲੋ ਦੁੱਧ ਦਿੰਦੀ ਹੈ, 60,000 ਰੁਪਏ ਰੇਟ ਇਹਦਾ।
ਹਾਂਜੀ ਹਾਂਜੀ, ਇਹਦਾ 60,000।
ਹਾਂ
ਲੋ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਥਣ ਦਿਖਾ ਨਾ ਲੇਵਾ। ਹਾਂ ਲੋ ਜੀ, ਚਾਹੇ ਦੋ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਜੀ।
ਹਾਂ ਹਾਂ ਬਾਈ, ਭਾਵੇਂ ਕਿੰਨਾ ਟਾਈਮ ਮਰਜ਼ੀ ਚੋ।
ਠੀਕ ਹੈ ਜੀ। ਹਾਂਜੀ ਭੈਣ ਜੀ, 5 ਨੰਬਰ ਦੀ ਦੱਸੋ ਜੀ ਜਾਣਕਾਰੀ।
ਇਹ ਵੀਰੇ 8 ਕਿਲੋ ਦੁੱਧ ਦਿੰਦੀ ਹੈ, 30,000 ਰੁਪਏ ਰੇਟ ਇਹਦਾ।
ਹਾਂਜੀ, 8 ਲੀਟਰ ਦੁੱਧ ਆ, 30,000 ਰੇਟ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਦਾ ਵੀਰੇ ਆਪਾਂ ਨੂੰ ਪਤਾ ਨਹੀਂ, ਆਪਾਂ ਲਿਆਂਦੀ
ਲਿਆਂਦੀ ਆ। ਲੋ ਭਰਾ, ਭੈਣ ਦਾ ਵਪਾਰ ਦਾ ਕੰਮ ਆ, ਹਰ ਟਾਈਮ ਇਹਦੇ ਕੋਲ 10-12 ਨਗ ਖੜੇ ਰਹਿੰਦੇ ਆ। ਠੀਕ ਹੈ ਜੀ। ਭੈਣ ਨਿੰਮੋ ਬੁਲਟ ਵਾਲੀ ਵੱਜਦੀ ਜੀ। ਹਾਂਜੀ, 6 ਨੰਬਰ ਦੱਸੋ ਜੀ।
ਇਹ ਵੀਰੇ ਦੁੱਧ ਦਿੰਦੀ ਹੈ 18 ਕਿਲੋ।
ਹਾਂਜੀ,
ਇਹਦੀ ਉਹ ਵੱਛੀ ਬੈਠੀ ਸਾਹਮਣੇ।
ਠੀਕ ਹੈ ਜੀ। ਤੇ ਰੇਟ?
ਰੇਟ ਵੀਰੇ 60 ਦੀ ਛੱਡ ਦਾਂਗੇ।
ਇਹ 60 ਦੀ, 18 ਲੀਟਰ ਦੁੱਧ ਆ।
ਹਾਂ,
ਲਓ ਜੀ, ਚੈੱਕ ਕਰ ਸਕਦੇ ਭਰਾ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਨੇੜ ਤੋਂ ਦੇਖ ਸਕਦੇ ਹੋ। ਬਾਕੀ ਦੀ ਬੱਸਾ ਕਿ ਬੱਸੀ ਹੈ ਮਗਰ, ਉਹ ਵੀ ਦਿਖਾ ਰਹੇ।
ਵੱਛੀ ਹੈ ਵੀਰੇ।
ਆ ਲਓ ਜੀ, ਬਹੁਤ ਸੋਹਣੀ ਬੱਸੀ ਆ, ਚੈੱਕ ਕਰ ਸਕਦੇ ਹੋ ਭਰਾ, ਲੇਵੇ ਦਾ ਅੰਦਾਜ਼ਾ ਲਾ ਸਕਦੇ ਹੋ। ਫਿੱਕੀ ਜ਼ਰੂਰ ਆ, ਲਿੱਸੀ ਆ, ਪਰ ਲੇਵੇ ਦਾ ਭਾਂਡਾ ਤੁਹਾਡੇ ਸਾਹਮਣੇ ਆ ਜੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ ਭੈਣ ਜੀ, 7 ਨੰਬਰ ਦਾ ਦੱਸੋ ਜਾਣਕਾਰੀ।
7 ਨੰਬਰ ਵੀਰੇ ਇਹ ਨਾ 17 ਲੀਟਰ ਦੁੱਧ ਦਿੰਦੀ ਹੈ।
ਹਾਂਜੀ, ਆਹ ਬਸ
ਇਹਦੀ ਆਹ ਵੱਛੀ ਹੈ, ਚਵਾਈ ਚਵੂਈ ਪੂਰੀ ਓਕੇ, ਸੀਲ ਠੰਡੀ ਵਧੀਆ।
ਇਹਦੀ ਆ ਬੱਸੀ ਹੈ ਜੀ।
ਹਾਂਜੀ, ਇਹ ਵੀਰੇ 20 ਦਿਨਾਂ ਦੀ ਹੈ,
ਕਿੰਨੇ ਕੁ ਟਾਈਮ ਦੀ ਬੱਸੀ ਹੈ ਜੀ ਇਹ? ਠੀਕ ਹੈ ਜੀ। ਲਓ ਭਰਾ, ਕੱਦ ਬੈਲਟ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ, ਫੇਸ ਕੁਆਲਿਟੀ।
70,000 ਰੁਪਏ ਰੇਟ ਹੈ ਇਹਦਾ।
70,000 ਰੇਟ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ।
ਲਓ ਜੀ, ਠੀਕ ਹੈ ਜੀ। 8 ਨੰਬਰ।
ਇਹ ਵੀਰੇ 9 ਲੀਟਰ ਦੁੱਧ ਦਿੰਦੀ ਹੈ।
ਹਾਂਜੀ।
28,000 ਰੁਪਏ ਰੇਟ ਇਹਦਾ।
ਤੇ ਟੀਕਾ ਟੂਕਾ ਜੀ?
ਟੀਕਾ ਨਹੀਂ ਭਰਾਇਆ ਵੀਰੇ ਇਹਦੇ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਅੰਦਾਜ਼ਾ ਤੁਸੀਂ ਲਾ ਸਕਦੇ ਹੋ ਕੱਦ ਬੈੱਡ ਦੇ ਹਿਸਾਬ ਨਾਲ। ਠੀਕ ਹੈ, 10 ਨੰਬਰ ਦੱਸੋ ਭੈਣ।
ਇਹ ਵੀਰੇ ਦੁੱਧ ਦਿੰਦੀ ਹੈ 14 ਕਿਲੋ।
ਹਾਂਜੀ।
ਇਹਦੀ ਥੋੜੇ ਜਿਹੀ ਨਾ ਫਰਜਾ ਉਤਰਿਆ, ਵੈਸੇ ਹੁਣ ਤਾਂ ਚੜਾ ਲਿਆ, ਠੀਕ ਆ।
ਹਾਂਜੀ।
ਤੇ ਥੋੜਾ ਜਿਹਾ ਮਸ਼ੀਨ ਨਾਲ ਚਵਾਈ ਕਰਦੇ ਕਰਕੇ ਹੁਣ ਹੱਥਾਂ ਨਾਲ ਕਰਦੇ ਆਪਾਂ।
ਹਾਂਜੀ।
ਉਹਦਾ ਮਾੜਾ ਜਿਹਾ ਉੱਪਰ ਜਿਹਾ ਕਰਦੀ, ਦੁੱਧ ਹੈਗਾ 14 ਕਿਲੋ।
14 ਲੀਟਰ। ਤੇ ਰੇਟ ਜੀ?
ਰੇਟ 26,000।
ਚੈੱਕ ਕਰ ਸਕਦੇ, 26,000 ਰੇਟ। ਠੀਕ ਹੈ ਜੀ। ਆਹ 10 ਗਾਵਾਂ ਚੋਂ ਕੋਈ ਵੀ ਫਿੱਟ ਆਉਂਦੀ ਆ, ਨਿਗਾਹ ਮਾਰ ਕੇ 1 ਨੰਬਰ, 2 ਨੰਬਰ, ਹਰ ਤਰ੍ਹਾਂ ਦੀ ਭੈਣ ਕੋਲ ਮਿਲ ਜਾਂਦੀ ਆ, ਕੋਈ ਖਾਲੀ ਨਹੀਂ ਮੁੜਦਾ। ਠੀਕ ਹੈ ਨਾ? ਪਹਿਲਾਂ ਆਪਾਂ ਵੀਡੀਓ ਬਣਾਈ ਸੀ 4-5 ਦਿਨ ਪਹਿਲਾਂ ਤੇ ਸਾਰੀਆਂ ਭੈਣ ਦੀਆਂ ਗਾਵਾਂ ਸੇਲ ਹੋ ਗਈਆਂ, ਤੁਸੀਂ ਦੇਖ ਸਕਦੇ ਹੋ। ਅੱਜ ਪੰਜਵੇਂ ਦਿਨ ਆਪਾਂ ਬਣਾ ਰਹੇ ਹਾਂ। ਭੈਣੇ, ਨਾਲ ਦੀ ਨਾਲ ਵਿਕ ਜਾਂਦੀਆਂ?
ਹਾਂ ਬਾਈ।
ਠੀਕ ਹੈ ਜੀ। ਹਾਂਜੀ ਭੈਣ ਜੀ, 11 ਨੰਬਰ ਦਾ ਦੱਸੋ ਜੀ। ਆਹ 11 ਨੰਬਰ ਦਾ।
ਇਹ ਵੀਰੇ ਊਂ ਤਾਂ ਘਰੇ ਰੱਖੀ ਵੀ ਗਾਂ ਇਹ।
ਹਾਂਜੀ।
ਚੱਲ ਜੇ ਸੇਲ ਹੋ ਗਈ ਤਾਂ ਕੋਈ ਗੱਲ ਨਹੀਂ, ਕਰ ਦਾਂਗੇ।
ਠੀਕ ਹੈ ਜੀ।
ਵੈਸੇ ਚੈੱਕ ਨਹੀਂ ਕਰਾਈ, 7 ਮਹੀਨਿਆਂ ਦੀ ਗੱਭਣ।
ਠੀਕ ਹੈ ਜੀ।
7 ਕਿਲੋ 8 ਕਿਲੋ ਦੁੱਧ ਦਿੰਦੀ ਹੈ।
ਠੀਕ ਹੈ, ਚਲੋ ਬੈਠੇ ਰਹਿਣ ਦਿਓ। ਹਾਂਜੀ, ਅਗਲੀ ਨੰਬਰ।
ਇਹ ਵੀਰੇ 8ਵਾਂ ਮਹੀਨਾ ਇਹਨੂੰ ਗੱਭਣ ਨੂੰ ਲੱਗਿਆ ਹੋਇਆ ਹੈ।
ਹਾਂਜੀ।
ਮੈਂ ਕਹਿੰਦਾ 9ਵੇਂ ਦੇ ਨੇੜੇ ਹੋਏ ਇਹਦਾ।
ਠੀਕ ਹੈ ਜੀ।
ਲਿਖਿਆ ਵਾ ਕਾਪੀ ਤੇ।
ਹਾਂਜੀ।
ਤੇ ਰੇਟ ਦਾ ਹੈਗਾ 90,000 ਰੁਪਈਆ।
ਠੀਕ ਹੈ ਜੀ। ਲਓ ਭਰਾ, 90,000। ਠੀਕ ਹੈ ਜੀ। ਹਾਂਜੀ, ਅਗਲੀ ਦਾ ਜੀ।
ਇਹਦਾ ਵੀਰੇ 60,000 ਰੁਪਈਆ ਰੇਟ ਹੈ।
ਹਾਂਜੀ।
ਇਹਦੇ 20 ਕੁ ਦਿਨ ਰਹਿ ਗਏ।
ਠੀਕ ਹੈ। ਹਾਂਜੀ ਭੈਣ ਜੀ, ਤੁਸੀਂ ਪੜ੍ਹੇ ਵੀ ਕਿੰਨੇ ਹੋ?
ਪੰਜ ਕੁ ਪੜ੍ਹੀ ਵੀਰੇ।
ਪੰਜ ਪੜ੍ਹੇ ਹੋ?
ਹਾਂ।
ਤੇ ਤੁਹਾਨੂੰ ਐਂ ਯਾਦ ਰਹੇ ਨੇ, ਸਾਨੂੰ ਤਾਂ ਪਤਾ ਨਹੀਂ ਲੱਗਦਾ ਵੀ ਕਿਹੜੀ ਹਾਂਜੀ।
ਯਾਦ ਤਾਂ ਆਪਣਾ ਕੰਮ ਆ ਵੀਰੇ। ਕੰਮ ਹੈ ਆਪਣਾ।
ਜਿਵੇਂ ਹੁਣ 12 13 ਗਾਵਾਂ ਹੁੰਦੀਆਂ ਆਪਣੇ ਕੋਲ।
ਕੋਈ ਵੀ ਕੰਮ ਕਰਦੇ ਨਾ ਆਪਾਂ ਨੂੰ ਜਾਂਚ ਆ ਜਾਂਦੀ ਹੈ।
ਹਾਂਜੀ, ਮੈਨੂੰ ਐਂ ਸੀ ਮੈਂ ਬਾਹਲੇ ਪੜ੍ਹੇ ਹੋਏ ਤੁਸੀਂ ਕਿਤੇ। ਠੀਕ ਹੈ ਜੀ, ਲਓ ਵੀ ਪੰਜ ਕੁ ਪੜ੍ਹੀ ਵੀ ਭੈਣ। ਦੇਖੋ, ਕਾਰੋਬਾਰ ਵਧੀਆ ਚੱਲਦਾ ਭੈਣ ਦਾ। ਬਾਕੀ ਨੇੜੇ ਨੇੜੇ ਪਿੰਡਾਂ 'ਚ ਮਸ਼ਹੂਰ ਆ ਭੈਣ ਤੇ ਹਰ ਤਰ੍ਹਾਂ ਦਾ ਗਾਂ ਮਿਲ ਜਾਂਦੀ ਭੈਣ ਕੋਲ, ਤੋਕੜ ਗੱਭਣ, ਘੱਟ ਤੋਂ ਘੱਟ ਤੇ ਜ਼ਿਆਦਾ ਤੋਂ ਜ਼ਿਆਦਾ, ਠੀਕ ਹੈ ਜੀ। ਤੇ ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.